ਦੋਸਤੋ, Khalsa Dairy Farm Punjab ਤੇ ਮੈਂ ਯਾਦਵਿੰਦਰ ਸਿੰਘ ਆਪ ਸਭ ਦਾ ਸਵਾਗਤ ਕਰਦਾ। ਅੱਜ ਆਪਾਂ ਬੈਠੇ ਹਾਂ ਪਿੰਡ ਰੜ, ਠੀਕ ਹੈ, ਰੂੜਗੜ੍ਹ ਰੜ। ਇਹ ਇਧਰਲੀ ਸਾਈਡ ਆਪਣਾ ਕਾਤਰੋ ਰਹਿ ਜਾਂਦਾ ਹੈ ਤੇ ਇੱਧਰ ਫਰਵਾਹੀ ਰਹਿ ਜਾਂਦਾ ਹੈ ਨਾ, ਤਾਂ ਸ਼ੇਰਪੁਰ ਦਾ ਏਰੀਆ ਇਹ ਹੈਗਾ। ਤਾਂ ਇੱਥੇ ਆਪਣੇ ਕੋਲੇ ਬਾਈ ਸਤਨਾਮ ਸਿੰਘ ਜੀ ਨੇ, ਜਿਹੜੇ ਮੇਰੇ ਨਾਲ ਕਾਫੀ ਦੇਰ ਤੋਂ ਜੁੜੇ ਹੋਏ ਨੇ। ਬਾਈ ਦਾ ਪਹਿਲਾਂ ਜਿਹੜਾ ਜੌਬ ਕਰਦੇ ਸੀਗੇ, ਉਸ ਟਾਈਮ ਮੈਨੂੰ ਮਿਲਦੇ ਰਹਿੰਦੇ ਸੀ। ਇਹ ਕਹਿੰਦਾ ਵੀ ਮੇਰਾ ਸੁਪਨਾ ਇੱਕ ਬਾਈ ਮੇਰਾ ਆਪਦਾ ਕੋਈ ਕਾਰੋਬਾਰ ਹੋਵੇ। ਕਹਿੰਦਾ ਬਾਈ ਮੈਂ ਡੇਅਰੀ ਲਾਈਨ 'ਚ ਆਉਣਾ ਚਾਹੁੰਦਾ। ਮੈਂ ਕਿਹਾ ਵੀ ਮੋਸਟ welcome, ਆਪਾਂ ਤਾਂ ਤੁਹਾਡੀ ਜਿੰਨੀ ਮਦਦ ਹੋਊਗੀ ਮੈਕਸਿਮਮ ਕਰਾਂਗੇ। ਤਾਂ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਆਪਣੇ ਜੋ ਫੀਡ ਆਪਾਂ ਯੂਜ਼ ਕਰਦੇ ਸੀਗੇ, ਉਹੀ ਮੈਪਲੀ ਇਹ ਵੀ ਯੂਜ਼ ਕਰਨ ਲੱਗ ਗਏ। ਤਾਂ ਉਸ ਤੋਂ ਬਾਅਦ ਇਹਨਾਂ ਨੇ ਦੋ ਐਨੀਮਲ, ਇੱਕ ਆ ਜਿਹੜਾ ਬਿਮਾਰ ਹੋਈ ਸੀ, ਇਹ ਗਾਂ ਕਿੰਨੇ ਲਿਆ ਸੀ ਆਪਾਂ?
13,000 ਦੀ।
13,000 ਰੁਪਏ ਦੀ ਅਸੀਂ ਇੱਕ ਗਾਂ ਲਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਇਹਨੂੰ ਮੈਪਲੀ ਦੀ ਡਰਾਈ ਫੀਡ ਪਾਈ, ਟਰਾਂਜੀਸ਼ਨ ਪਾਈ, ਤੇ ਹੁਣ ਜਦੋਂ ਇਹ ਸੂਈ ਗਾਂ ਆਪਣੀ, ਇਹ 25 ਕੁ ਲੀਟਰ ਤੇ ਬਾਕੀ ਦੀ।
25 ਲੀਟਰ ਤੇ।
25 ਲੀਟਰ ਤੇ ਇਹ ਗਾਂ ਜਿਹੜੀ ਅਸੀਂ 13,000 ਦੀ ਲੈ ਕੇ ਆਏ ਸੀਗੇ, ਉਹ ਗਾਂ 25 ਲੀਟਰ ਤੇ ਚਲੀ ਗਈ ਸੀਗੀ। ਤਾਂ 25 ਲੀਟਰ ਦੁੱਧ ਕੱਢ ਰਹੀ ਸੀਗੀ, ਪਰ ਥੋੜਾ ਜਿਹਾ ਬਾਈ ਕੋਲੇ ਜਗ੍ਹਾ ਦੀ ਘਾਟ ਹੈ ਨਾ, ਤੇ ਉਹਦੇ ਕਰਕੇ ਖੁੱਲੇ ਨਹੀਂ ਸੀ ਛੱਡ ਪਾ ਰਿਹਾ ਐਨੀਮਲ। ਮੈਂ ਇੱਕ ਦੋ ਵਾਰੀ ਆਇਆ ਸੀ, ਇਹਨੂੰ ਦੱਸ ਕੇ ਗਿਆ, ਮੈਂ ਕਿਹਾ ਯਾਰ ਐਂ ਖੁੱਲੇ ਛੱਡ ਲਏ। ਚਲੋ ਇਹਨਾਂ ਦੇ ਰੁਝੇਵੇਂ ਸੀਗੇ, ਨਾਲ ਵੀਰ ਦੀ ਡੈਰੀ ਵੀ ਆ, ਵੇਰਕਾ ਦੀ ਹੈ ਨਾ?
ਬਾਣੀ ਜੀ।
ਬਾਣੀ ਦੀ, ਸੌਰੀ, ਬਾਣੀ ਦੀ ਡੈਰੀ ਵੀ ਆ ਬਾਈ ਕੋਲੇ ਹਨਾ। ਤਾਂ ਉਸ ਰੁਝੇਵਿਆਂ ਕਰਕੇ ਇਹ ਇੱਧਰ ਆਪਦਾ ਮੈਨੇਜਮੈਂਟ ਉਸ ਤਰੀਕੇ ਦੀ ਨਹੀਂ ਕਰ ਸਕਿਆ ਜਿਹੜੀ ਅਸੀਂ ਗਾਈਡੈਂਸ ਸੀ। ਪਰ ਉਸ ਤੋਂ ਪਹਿਲਾਂ ਇਹਨਾਂ ਨੇ ਨਾ ਸੂਣ ਤੋਂ ਪਹਿਲਾਂ ਬਹੁਤ ਸਾਡੀ ਮਤਲਬ ਗੱਲ ਪੂਰੀ ਪ੍ਰੋਪਰ ਜਿਵੇਂ ਅਸੀਂ ਕਹਿੰਦੇ ਸੀ ਉੱਕਣ ਕਰਦੇ ਰਹੇ। ਆਪਾਂ 2 ਮਹੀਨੇ ਪਹਿਲਾਂ ਇਹਨੂੰ ਹਾਂ, ਇਹਨਾਂ ਤੋਂ ਜਿਵੇਂ ਸਾਡੇ ਡਾਕਟਰ ਅਵਤਾਰ ਜੀ ਨੇ, ਡਾਕਟਰ ਅਵਤਾਰ ਸਿੰਘ ਰਟੌਲ ਮੈਪਲੀ ਦੇ ਸੀਈਓ ਨੇ, ਉਹਨਾਂ ਦੀ ਗਾਈਡੈਂਸ ਦੇ ਅਕੋਰਡਿੰਗ ਅਸੀਂ ਇਹਨਾਂ ਨੂੰ ਕਿਹਾ ਵੀ ਹਰਾ ਬੰਦ ਕਰ ਦਿਓ ਸੂਣ ਤੋਂ 2 ਮਹੀਨੇ ਪਹਿਲਾਂ, ਕਿਉਂਕਿ ਜਿਹੜੀ 13,000 ਦੀ ਗਾਂ ਸੀ ਉਹ ਤੋਂ 25 ਲੀਟਰ ਦੁੱਧ ਅਸੀਂ ਕਿਵੇਂ ਕਢਾਇਆ, ਮੈਂ ਅੱਜ ਇਸ ਟੌਪਿਕ ਤੇ ਥੋੜਾ ਜਿਹਾ ਗੱਲ ਕਰਦਾ, ਫਿਰ ਉਹਨੂੰ ਕੀ ਸਮੱਸਿਆ ਆਈ ਉਹ ਵੀ ਤੁਹਾਨੂੰ ਦੱਸ ਦਿਆਂਗੇ, ਠੀਕ ਹੈ ਜੀ।
ਹਰਾ ਬੰਦ ਕਰਤਾ ਸੀ।
ਤਾਂ ਉਹ ਡਰਾਈ ਫੀਡ ਇਹਨੂੰ 4 ਕਿਲੋ ਫੀਡ ਆਪਾਂ ਪਾਉਂਦੇ ਸੀਗੇ ਨਾ?
4 ਕਿਲੋ ਜੀ।
4 ਕਿਲੋ ਮੈਪਲੀ ਦੀ ਡਰਾਈ ਫੀਡ ਪਾਈ, 4 ਕਿਲੋ ਹੀ ਫਿਰ ਆਪਾਂ ਨੇ ਇਹਨੂੰ ਟਰਾਂਜੀਸ਼ਨ ਫੀਡ ਡੇਲੀ ਦੀ ਰੱਖੀ 2 ਮਹੀਨੇ, ਮਤਲਬ 60 ਦਿਨ ਪਹਿਲਾਂ ਆਪਾਂ ਨੇ, 60 ਦਿਨ ਪਹਿਲਾਂ ਸ਼ੁਰੂ ਕੀਤਾ?
ਹਾਂ ਜੀ, 60 ਦਿਨ।
60 ਦਿਨਾਂ ਦੇ ਵਿੱਚ ਆਪਾਂ ਨੇ ਮੇਰਾ ਖਿਆਲ ਹੈ ਦੋ ਥੈਲੇ ਡਰਾਈ ਦੇ ਖਾ ਗਈ ਹੋਣੀ ਆ, ਦੋ ਕੁ ਥੈਲੇ ਆਪਣੇ ਜਿਹੜੇ ਸੀਗੇ ਟਰਾਂਜੀਸ਼ਨ ਦੇ ਖਾ ਗਈ ਹੋਣੀ ਆ।
ਡਰਾਈ ਦੇ ਦੋ ਥੈਲੇ ਜੀ ਤੇ 10 ਕਿਲੋ ਖੁੱਲੀ ਲੈ ਗਏ ਸੀ ਡਰਾਈ ਆਪਾਂ।
ਅੱਛਾ, ਡਰਾਈ ਮਤਲਬ ਇਹਨਾਂ ਨੇ ਥੋੜੀ ਜਿਹੀ ਵੱਧ ਖਵਾਈ ਸੀ। 4 ਕਿਲੋ ਡੇਲੀ ਦੀ ਪਾਉਂਦੇ ਸੀ, 4 ਕਿਲੋ ਦੇ ਵਿੱਚ 2 ਕਿਲੋ ਤੂੜੀ ਪਾ ਰਹੇ ਸੀ ਆਪਾਂ।
ਹਾਂ ਜੀ।
2 ਕਿਲੋ ਤੂੜੀ ਪਾ ਰਹੇ ਸੀਗੇ ਤੇ ਬਾਕੀ ਰੱਜਵਾਂ ਅਚਾਰ।
ਅਚਾਰ ਜੀ।
ਬਾਈ ਨੇ ਸਾਡੇ ਕਹੇ ਤੋਂ ਜਦੀ ਅਚਾਰ ਮੁੱਲ ਖਰੀਦਿਆ, ਤਾਂ ਉਸ ਤੋਂ ਬਾਅਦ ਉਹਦਾ ਰਿਜ਼ਲਟ ਦੇਖੋ ਕਿੰਨਾ ਸੋਹਣਾ ਮਿਲਿਆ। 13,000 ਦੀ ਗਾਂ ਜੇ ਇਸ ਤਰੀਕੇ ਨਾਲ ਨਿਊਟ੍ਰੀਸ਼ਨ ਇਹਨੂੰ ਸਹੀ ਮਿਲਿਆ ਤਾਂ ਇਹ ਅੱਜ 25 ਲੀਟਰ ਤੇ, ਮੇਰਾ ਖਿਆਲ ਹੈ 25 ਕੁ ਦਿਨ ਹੀ ਹੋਏ ਹੋਣਗੇ, 20 ਤੋਂ ਉੱਪਰ ਹੋ ਗਏ ਨਾ।
ਹਾਂ, 25 ਕੁ ਦਿਨ ਹੋਏ ਨੇ। ਅੱਜ 26ਵਾਂ ਦਿਨ ਆ ਸੀ।
ਅੱਛਾ, ਅੱਜ 26ਵਾਂ ਦਿਨ ਆ ਐਗਜ਼ੈਕਟਲੀ, ਤੇ ਮੇਰਾ ਖਿਆਲ ਹੈ 23ਵਾਂ ਇੱਕ ਦਿਨ ਬਿਮਾਰ ਹੋਈ ਹੈ ਨਾ?
ਹਾਂ ਜੀ, 23।
ਤਾਂ ਇੱਕ ਇਹਨੂੰ ਪ੍ਰੋਬਲਮ ਵੀ ਆਈ, ਉਹ ਵੀ ਆਪਾਂ ਅੱਗੇ ਗੱਲ ਕਰਦੇ ਹਾਂ। ਤਾਂ ਮਤਲਬ ਮੇਰੇ ਦੱਸਣ ਦਾ ਮਤਲਬ ਹੈ ਜੇ ਤੁਸੀਂ ਸਹੀ ਨਿਊਟ੍ਰੀਸ਼ਨ ਕਰਦੇ ਹੋ, ਆਪਣੇ ਆਮ ਘਰਾਂ ਦੇ ਵਿੱਚ, ਆਮ ਘਰਾਂ ਦੇ ਵਿੱਚ 30-30 ਲੀਟਰ ਵਾਲੀਆਂ ਗਾਵਾਂ ਖੜੀਆਂ ਨੇ ਬਾਈ ਜੀ।
ਜੇ ਆਪਾਂ ਉਹਦੀ ਨਿਊਟ੍ਰੀਸ਼ਨ ਸਹੀ ਕਰ ਲਈਏ ਤਾਂ ਉਹ ਆਪਣੀਆਂ ਜਿਹੜੇ ਐਨੀਮਲ ਨੇ ਉਹ 25 25, 30 30 ਲੀਟਰ ਦੇ ਆਰਾਮ ਨਾਲ ਜਾ ਸਕਦੇ ਨੇ। ਦੇਖੋ, ਗਾਂ ਨੇ ਜਾਂ ਮੱਝ ਨੇ ਸੂਣ ਤੋਂ ਪਹਿਲਾਂ ਜਿਹੜੀ 2 ਮਹੀਨੇ ਸੇਵਾ ਕਰਾਂਗੇ, ਉਹਦੇ ਹਿਸਾਬ ਨਾਲ ਅੱਗੇ ਪੂਰੇ 305 ਦਿਨ ਦੁੱਧ ਕੱਢਣਾ ਹੈ। ਤਾਂ ਇਹੀ ਗਾਂ ਨੇ, ਉਸ ਤੋਂ ਬਾਅਦ ਆਪਾਂ ਵਿਸ਼ੇ ਤੇ ਆਈਏ ਤਾਂ ਫਿਰ ਆਪਾਂ ਨੇ ਫਰੈਸ਼ ਫੀਡ ਪਾਈ ਸੀ ਫਿਰ ਉਹ ਤੋਂ ਬਾਅਦ?
ਹਾਂ, ਫਰੈਸ਼ ਜੀ।
ਗਾਂ ਸੂਈ ਆ, ਨੇ ਬੱਚਾ ਦਿੱਤਾ, ਬੱਚੀ?
ਬੱਚਾ ਜੀ।
ਇਹਨੇ ਬੱਚਾ ਦਿੱਤਾ ਸੀ ਤੇ ਉਸ ਤੋਂ ਬਾਅਦ ਫਰੈਸ਼ ਫੀਡ ਪਾਈ ਆਪਾਂ ਨੇ 20 22 ਦਿਨ।
20 ਦਿਨ ਜੀ।
20 ਦਿਨ ਫਰੈਸ਼ ਫੀਡ ਪਾਈ। ਉਸ ਤੋਂ ਬਾਅਦ ਕਿਹੜੀ ਚੱਲਦੀ ਆ ਹੁਣ?
ਅਰਲੀ ਜੀ।
ਅਰਲੀ ਫੀਡ ਉਸ ਤੋਂ ਬਾਅਦ ਪਾਉਂਦੇ ਰਹੇ ਹਾਂ। ਤਾਂ ਅਰਲੀ ਫੀਡ ਪਾਉਂਦੇ ਪਾਉਂਦੇ ਇਹ ਮੇਰਾ ਖਿਆਲ 23ਵੇਂ ਇੱਕ ਦਿਨ ਦੱਸ ਰਹੇ ਹੋ ਤੁਸੀਂ ਨਾ?
ਹਾਂ ਜੀ।
ਤੇ 23ਵੇਂ ਇੱਕ ਦਿਨ ਇਹ ਜਿਹੜੀ ਸੀਗੀ ਗਾਂ ਆਪਣੀ ਜਾ ਕੇ ਇਹਦਾ ਅੰਦਰ ਸ਼ਾਮ ਨੂੰ ਇਹਨੇ ਕੱਖ ਨਹੀਂ ਖਾਦੇ ਸੀਗੇ। ਤੇ ਕਿਉਂਕਿ ਪਾਣੀ ਦੀ ਮੈਂ ਇਹਨਾਂ ਨੂੰ ਵੀਰ ਹੁਣਾਂ ਨੂੰ ਬਹੁਤ ਕਹਿੰਦਾ ਰਿਹਾ ਪਹਿਲਾਂ, ਸਾਡੀਆਂ ਬਹੁਤ ਗੱਲਾਂ, ਪਰ ਕਿਤੇ ਕਿਤੇ ਥੋੜੀ ਬਹੁਤੀ ਕੁਤਾਹੀ ਹੋ ਜਾਂਦੀ ਹੈ, ਉਹ ਮਜਬੂਰੀ ਹੁੰਦੀ ਹੈ ਕਿਉਂਕਿ ਡੇਅਰੀ 'ਚ ਵੀ ਜਾਣਾ, ਕਬੀਲਦਾਰੀ ਵੀ ਕਰਨੀ ਆ, ਸਵੇਰ ਸ਼ਾਮ ਬੰਦਾ ਉਹ ਦੋਸਤ ਮਿੱਤਰਾਂ ਦੇ ਵੀ ਕਈ ਵਾਰੀ ਆਪਾਂ ਨੂੰ ਕੰਮ ਆ ਜਾਂਦੇ ਨੇ ਹਨਾ। ਤਾਂ ਉਹ ਇਹਦੇ ਕੋਲੇ ਪਾਣੀ 24 ਘੰਟੇ ਉਪਲਬਧ ਨਹੀਂ ਸੀਗਾ।
ਹਾਂ ਜੀ।
ਠੀਕ ਹੈ, ਤਾਂ ਉੱਥੇ ਕਿਤੇ ਨਾ ਕਿਤੇ ਸਾਡੀਆਂ ਕਮੀਆਂ ਵੀ ਹੁਣ ਅੱਜ ਅਸੀਂ ਇਹਨਾਂ ਨੂੰ ਕਹਿ ਕੇ ਗਏ ਵੀ ਅਗਲੀ ਵੀਡੀਓ ਤੋਂ ਪਹਿਲਾਂ ਪਹਿਲਾਂ ਆਪਾਂ ਉਹਨਾਂ ਨੂੰ ਦੂਰ ਕਰ ਦੇਣਾ, ਇਹਨਾਂ ਨੇ ਵਾਅਦਾ ਕਰਿਆ ਤੇ ਇਹਨਾਂ ਨੇ ਵਾਅਦਾ ਕਰਿਆ ਸਾਡੇ ਨਾਲ, ਠੀਕ ਹੈ ਜੀ, ਵੀ ਖੁੱਲੇ ਵੀ ਐਨੀਮਲ ਛੱਡ ਦਾਂਗੇ। ਖੁੱਲੇ ਛੱਡਣ ਜੋਗੀ ਜਗ੍ਹਾ ਹੈਗੀ ਆ, ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਇਹ ਇੰਨੀ ਕੁ ਜਗ੍ਹਾ 'ਚ ਕਿਵੇਂ ਤੁਸੀਂ ਖੁੱਲੇ ਛੱਡ ਸਕਦੇ ਹੋ। ਤਾਂ ਇਹਨਾਂ ਨੇ ਜਿਹੜਾ ਉਹ 25 ਲੀਟਰ ਦੁੱਧ ਤੇ ਪਹੁੰਚ ਚੁੱਕੀ ਸੀਗੀ ਉਹ, ਤਾਂ ਉਸ ਤੋਂ ਬਾਅਦ ਉਹਨੂੰ ਸ਼ਾਮ ਨੂੰ ਕੱਖ ਨਹੀਂ ਖਾਦੇ ਤੇ ਸਵੇਰ ਨੂੰ ਇਹਨਾਂ ਨੇ ਦੁੱਧ ਕੱਢ ਲਿਆ। ਕਿੰਨਾ ਦੁੱਧ ਸੀ ਸਵੇਰੇ ਉਹਦੇ?
ਹਾਂ, ਸ਼ਾਮ ਨੂੰ 12 ਲੀਟਰ, ਸਵੇਰੇ 13 ਲੀਟਰ ਜੀ।
ਅੱਛਾ, ਮਤਲਬ ਇੱਕ ਦਿਨ ਪਹਿਲਾਂ ਸ਼ਾਮ ਨੂੰ 12 ਸੀਗਾ, ਉਦੋਂ ਸੁਬਾਹ ਦੂਸਰੇ ਦਿਨ 13 ਲੀਟਰ ਦੁੱਧ ਇਹਨਾਂ ਨੇ ਸਵੇਰੇ ਕੱਢ ਕੇ ਖਾਲੀ ਕਰਤੀ ਗਾ। ਜਦੋਂ ਖਾਲੀ ਕਰਤੀ, ਉਸ ਤੋਂ ਬਾਅਦ ਉਹ ਬੈਠ ਗਈ ਗਾ। ਇਹਨਾਂ ਦਾ ਮੈਨੂੰ 6 ਵਜੇ ਮੇਰਾ ਖਿਆਲ ਫੋਨ ਆਇਆ ਸੀ ਨਾ?
ਹਾਂ, 6 ਵਜੇ।
ਸੁਬਾਹ 6 ਵਜੇ ਇਹਨਾਂ ਦਾ ਫੋਨ ਆਉਂਦਾ, ਮੈਂ 7, 7:30 ਵਜੇ, 7:30 ਵਜੇ ਦੇ ਕਰੀਬ ਮੈਂ ਇੱਥੇ ਪਹੁੰਚ ਗਿਆ ਸੀਗਾ ਇਹਨਾਂ ਕੋਲੇ, ਕਿਉਂਕਿ ਸਾਡੇ ਡਾਇਮੰਡ ਫਾਰਮਰ ਨੇ, ਸਾਨੂੰ ਡਾਕਟਰ ਸਾਹਿਬ ਦਾ ਹੁਕਮ ਹੈ ਵੀ ਜਿਹੜੇ ਡਾਇਮੰਡ ਫਾਰਮਰ ਨੇ ਉਹਨਾਂ ਦਾ ਤੁਸੀਂ ਵਿਸ਼ੇਸ਼ ਮਤਲਬ ਧਿਆਨ ਰੱਖਣਾ।
7:30 ਪਹੁੰਚ ਗਏ।
ਤਾਂ ਉਹ 7:30 ਵਜੇ ਆ ਕੇ ਮੇਰੇ ਕੋਲੇ ਪੋਟਾ ਮੈਗ ਸੀਗਾ ਇੱਕ, ਤੇ ਇੱਕ ਆਪਣਾ ਕੈਲਸ਼ੀਅਮ, ਮੈਗਨੀਸ਼ੀਅਮ ਤੇ ਪੋਟਾਸ਼ੀਅਮ ਜਿਹੜਾ ਉਹਦਾ ਕੰਬੀਨੇਸ਼ਨ ਹੈ, ਕੈਲੀ ਮੈਗ ਦੇ ਨਾਂ ਤੇ ਆਉਂਦਾ ਹੈ, ਮੈਪਲੀ ਦਾ। ਇੱਕ ਪੋਟਾ ਮੈਗ ਦੀ ਪੁੜੀ ਦਿੱਤੀ ਆਪਾਂ ਨੇ ਸਵੇਰੇ, ਹਨਾ?
ਹਾਂ ਜੀ।
ਤੇ ਇੱਕ ਕੈਲਸ਼ੀਅਮ, ਮੈਗਨੀਸ਼ੀਅਮ ਤੇ ਪੋਟਾਸ਼ੀਅਮ ਦੀ ਉਹਦੀ ਇੱਕ ਇੱਕ ਪਾਊਚ ਉਹਦਾ ਦਿੱਤਾ। ਉਹ ਆਪਾਂ ਦੋ ਵਾਰ ਚ ਦਿੱਤਾ ਸੀ ਨਾ?
ਹਾਂ ਜੀ।
ਹਾਂ, ਉਹ 200 ਗ੍ਰਾਮ ਹੈ ਕੈਲਸ਼ੀਅਮ ਜਿਹੜਾ ਹੈਗਾ, ਠੀਕ ਹੈ, ਪਰ ਉਹ 100 100 ਗ੍ਰਾਮ ਕਰਕੇ ਅਸੀਂ ਰੈਗੂਲਰ ਹੀ 10 ਕੁ ਮਿੰਟ ਦੇ ਗੈਪ ਨਾਲ ਅਸੀਂ ਦੇਤਾ। ਤਾਂ ਸਵੇਰੇ 7, 6 ਵਜੇ ਦੀ ਗਾਂ ਬੈਠੀ ਹੋਈ ਸੀਗੀ, 7 ਕੁ ਵਜੇ ਨੂੰ ਅਸੀਂ ਉਹਨੂੰ ਦੇ ਕੇ ਉਸ ਤੋਂ ਬਾਅਦ ਆਪਾਂ ਇੱਕ ਦੋ ਟੀਕੇ ਲਾਏ ਸੀ ਨਾ?
ਦੋ ਟੀਕੇ ਲਾਏ ਸੀ।
ਦੋ, ਉਹਦੇ ਵਿੱਚ ਕੀ ਸੀ, ਉਹ ਡਾਕਟਰ ਸਾਹਿਬ ਦੀ ਗਾਈਡੈਂਸ ਦੇ ਅਕੋਰਡਿੰਗ ਅਸੀਂ ਇੱਕ ਤਾਂ ਆਪਣਾ ਸੀਗਾ ਫਾਸਫੋਰਸ ਯੂਰੀਮਿਨ ਸੀਗਾ, ਹਨਾ, ਤੇ ਇੱਕ B12 ਵਗੈਰਾ, B complex ਤੇ B12, ਬਸ ਦੋ ਇੰਜੈਕਸ਼ਨ ਲਵਾਏ ਨੇ, ਠੀਕ ਹੈ, ਦੋ ਪੁੜੀਆਂ ਦਿੱਤੀਆਂ ਨੇ ਤੇ ਉਹ ਗਾਂ ਆਪਣੀ ਦੋ ਪੁੜੀਆਂ ਵੀ ਉਹ ਲਗਭਗ ਅਪਰੋਕਸੀਮੇਟਲੀ ਉਹ ਮੇਰਾ ਖਿਆਲ ਆ 300 ਰੁਪਏ ਦੇ ਨੇੜੇ ਤੇੜੇ, 275 ਰੁਪਏ ਦੇ ਬਣੀ ਸੀ ਨਾ?
270 ਜੀ।
270, ਹਾਂ, 300 ਦੇ ਨੇੜੇ ਤੇੜੇ ਬਣੀਆਂ ਸੀਗੀਆਂ ਦੋ ਪੁੜੀਆਂ। ਤਾਂ ਉਸ ਤੋਂ ਬਾਅਦ ਦਿਨ ਨੂੰ ਕੀ ਹੁੰਦਾ ਹੈ, ਬਾਈ ਦਾ ਮੂਡ ਖਰਾਬ ਹੋ ਜਾਂਦਾ। ਮੈਂ ਤਾਂ ਦੇ ਕੇ ਉਸ ਤੋਂ ਬਾਅਦ ਇਹਨਾਂ ਕੋਲੇ ਘੰਟਾ ਬੈਠਿਆ, ਚਾਹ ਪਾਣੀ ਪੀਤਾ ਸੀ ਸਾਰਾ। ਮੈਂ ਇਹਨੂੰ ਕਹਿ ਗਿਆ ਵੀ ਭਾਈ ਦੁਪਹਿਰ ਨੂੰ ਗਾਂ ਉੱਠ ਖੜੂਗੀ, ਕੋਈ ਬੇਫਿਕਰ ਰਹੀਂ, ਆਪਾਂ ਬਹੁਤ ਇਮਿਊਨਿਟੀ ਵਧੀਆ ਆਪਣੀ ਗਾਂ ਦੀ, ਠੀਕ ਆ, ਬਹੁਤ ਚੰਗੀ ਚੀਜ਼ ਆਪਾਂ ਇਹਨੂੰ ਪਾ ਰਹੇ ਹਾਂਗੇ, ਵੀ ਡਾਈਟ ਪੂਰੀ ਪ੍ਰੋਪਰ ਪਾ ਰਹੇ ਹਾਂ ਆਪਾਂ ਇਹਨੂੰ। ਤਾਂ ਉਸ ਤੋਂ ਬਾਅਦ ਜਦੋਂ ਦੁਪਹਿਰ ਤੱਕ ਗਾਂ, ਮਤਲਬ 2 ਕੁ ਘੰਟਿਆਂ ਬਾਅਦ ਨਾ ਉੱਠੀ, ਤਾਂ ਉਸ ਤੋਂ ਬਾਅਦ ਵੀਰ ਦਾ ਮੂਡ we of ਹੋ ਗਿਆ। ਇਹਨੇ ਸੋਚਿਆ ਵੀ ਯਾਰ ਇਹ ਤਾਂ ਬੜਾ ਕੰਮ ਗਲਤ ਹੋ ਗਿਆ, ਕਿਉਂਕਿ ਆਪਣੀ ਜਿਹੜੀ ਪ੍ਰਾਪਰਟੀ ਆ ਜਾਂ ਜਿਹੜੀ ਜਾਇਦਾਦ ਆ ਸਾਡੀ ਐਨੀਮਲ ਦੀ ਹੁੰਦੀ ਆ, ਸਾਰੇ ਟੱਬਰ ਦੀ ਰੋਟੀ ਛੁੱਟ ਜਾਂਦੀ ਆ ਜਦੋਂ ਕੋਈ ਐਨੀਮਲ ਬੈਠ ਜਾਂਦਾ ਹੈ। ਇਹੀ ਹੋਇਆ ਸੀ ਤਾਂ ਸਾਰਿਆਂ ਦਾ ਮੂਡ। ਇਹਨੇ ਕੀ ਕੀਤਾ ਜੀ, ਫੋਨ ਵੀ ਸਾਈਡ ਤੇ ਰੱਖਤਾ। ਮੈਂ ਇਹਨੂੰ ਇਹ ਕਹਿ ਗਿਆ ਸੀ ਵੀ ਆਪਾਂ ਜਿਹੜਾ ਪੋਟਾ ਮੈਗ ਆ ਨਾ, ਉਹ ਸਵੇਰੇ 6 ਵਜੇ ਦਿੱਤਾ, ਸਵੇਰੇ 7:30 ਦਿੱਤਾ, ਵੀ ਦੁਪਹਿਰੇ ਆਪਾਂ 2 ਕੁ ਵਜੇ, 3 ਵਜੇ ਜੇ ਲੋੜ ਪਈ ਆਪਾਂ ਫੇਰ ਦੇਵਾਂਗੇ। ਮੈਂ ਫੋਨ ਲਾਇਆ 2 ਕੁ ਵਜੇ, ਇਹਨੇ ਚੱਕਿਆ ਨਾ। ਉਸ ਤੋਂ ਬਾਅਦ ਚਲੋ ਜੀ ਸ਼ਾਮ ਨੂੰ ਇਹਦਾ ਮੂਡ, ਇਹ ਕਹਿੰਦਾ ਮੈਂ ਫੋਨ ਸਾਈਡ ਤੇ ਰੱਖਤਾ, ਮੇਰਾ ਮੂਡ ਆਫ ਹੋ ਗਿਆ ਵੀ ਯਾਰ ਇਹ ਤਾਂ ਮੇਰੀ ਗਾਂ ਬੈਠ ਗਈ, ਮੈਂ ਤਾਂ ਕਹਿੰਦਾ ਰੋਟੀ ਨਾ ਲੰਘੇ। ਇਹੀ ਹੋਇਆ ਸੀ ਇਸ ਤਰ੍ਹਾਂ। ਤੇ ਸ਼ਾਮ ਨੂੰ ਇਹਦਾ ਮੈਨੂੰ ਫੋਨ ਆਇਆ, ਵੀਰੇ ਕਹਿੰਦਾ ਗਾਂ ਉੱਠ ਖੜੀ। ਕੈ ਵਜੇ ਆਇਆ ਸੀ?
6 ਵਜੇ।
6 ਕੁ ਵਜੇ, ਹਾਂ, ਮਤਲਬ ਸਵੇਰੇ 6 ਤੋਂ ਸ਼ਾਮ ਨੂੰ 6 ਵਜੇ ਨੂੰ ਗਾਂ ਉਹ ਉੱਠ ਖੜੀ ਸੀ ਆਪਣੀ, ਠੀਕ ਹੈ ਜੀ। ਤਾਂ ਇਹ ਜਿਹੜੀ ਇਨਸੀਡੈਂਟ ਹੈ, ਮਤਲਬ ਇੱਕ ਆਪਾਂ ਨੇ ਸਿਰਫ 200-300 ਰੁਪਏ ਦੀ ਉਹ ਲਾ ਲਓ, 200 ਰੁਪਏ ਦੇ ਟੀਕੇ ਲਾ ਲਓ, ਠੀਕ ਹੈ, ਤਾਂ ਆਪਾਂ ਨੇ ਮਤਲਬ 500 ਰੁਪਏ ਦਾ ਖਰਚਾ ਕਰਕੇ ਗਾਂ ਆਪਣਾ ਨਿਊਟ੍ਰੀਸ਼ਨ ਦੇ ਅਕੋਰਡਿੰਗ ਆਪਾਂ ਨੇ ਠਾ ਲਈ ਸੀ। ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਨਿਊਟ੍ਰੀਸ਼ਨ ਹੈ ਨਾ, ਉਹ ਬਹੁਤ ਵਧੀਆ ਚੀਜ਼ ਆ। ਇੱਕ ਨਿਊਟ੍ਰੀਸ਼ਨਿਸਟ ਦਾ ਹੋਣਾ ਤੁਹਾਡੇ ਕੋਲ ਬਹੁਤ ਜ਼ਰੂਰੀ ਆ। ਕੋਈ ਵੀ ਨਿਊਟ੍ਰੀਸ਼ਨ ਰੱਖ ਲਓ, ਠੀਕ ਆ, ਜਿਹਦੇ ਨਾਲ ਸਲਾਹ ਕਰਕੇ ਤੁਸੀਂ ਉਹਦੀ ਡਾਈਟ ਆਪ ਫਾਰਮੂਲੇ ਚੇਂਜ ਕਰ ਕਰਕੇ ਵੀ ਆਹ ਫਾਰਮੂਲਾ ਕਰ ਲਿਆ, ਆਹ ਕਰ ਲਿਆ, ਜਾਂ ਫਲਾਨਾ ਉਹ ਪਾਉਂਦਾ, ਉਹ ਪਾਉਂਦਾ, ਉਸ ਚੀਜ਼ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ, ਠੀਕ ਹੈ। ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਵੀ ਉਹ ਜ਼ਰੂਰ ਨਾਲ ਐਡ ਕਰੋ। ਤਾਂ
20 ਕਿਲੋ ਤਾਂ ਦੁਬਾਰੇ ਫੇਰ ਵਗ ਗਈ ਜੀ।
ਅੱਛਾ, ਹਾਂ, ਸਤਨਾਮ ਦੱਸ ਰਿਹਾ ਦੂਜੇ ਦਿਨ ਨੂੰ 20 ਕਿਲੋ ਦੁੱਧ ਤੇ ਫੇਰ।
ਦੂਜੇ ਦਿਨ।
ਅੱਜ ਸਵੇਰੇ ਕਿੰਨਾ ਦਿੱਤਾ?
ਅੱਜ ਮੈਂ ਧਿਆਨ ਨਹੀਂ ਰਿਹਾ ਜੀ।
ਅੱਛਾ, ਅੱਜ ਇਹ ਹੈ ਨਹੀਂ, ਤੂੰ ਹੀ ਚੋਈ ਆ ਕਿ ਜੋਖਿਆ ਨਹੀਂ ਅੱਜ।
ਮੈਂ ਚੋਈ ਮੈਂ, ਪਰ ਮੈਂ ਜੋਕਾ ਦੇਖਿਆ।
ਠੀਕ ਹੈ, ਮੈਂ ਇਹਦੀ ਜਿਹੜੀ ਹੈਗਾ ਤੇ ਕੈਲਸ਼ੀਅਮ ਜਿਹੜਾ ਹੈਗਾ ਆਪਣਾ, ਕੋਈ ਇਹਦੇ ਮਾਈਫੈਕਸ ਨਹੀਂ ਲਾਈ ਅਸੀਂ, ਠੀਕ ਹੈ, ਕੋਈ ਇਹਦੇ ਬੋਤਲ ਨਹੀਂ ਲਾਈ। ਬੋਤਲ ਤਾਂ ਨਹੀਂ ਕੋਈ ਲਾਈ?
ਨਾ, ਨਾ ਜੀ।
ਠੀਕ ਹੈ ਜੀ, ਕੋਈ ਬੋਤਲ ਨਹੀਂ ਲਾਈ, ਕੋਈ ਮਾਈਫੈਕਸ ਨਹੀਂ ਲਾਇਆ, ਦੋ ਤੋਂ ਬਾਅਦ ਤੀਜਾ ਕੋਈ ਟੀਕਾ ਨਹੀਂ ਲਾਇਆ। ਦੁਪਹਿਰ ਤੱਕ ਤਾਂ ਬਾਈ ਨੂੰ ਐਂ ਹੋ ਗਿਆ ਸੀ ਵੀ ਯਾਰ ਇਹ ਤਾਂ ਸ਼ਾਇਦ ਹੀ ਉੱਠੇ, ਵੀ ਇਹ ਤਾਂ ਜਿਹੜਾ ਸਵੇਰੇ ਦਵਾਈ ਜੀ ਦਿੱਤੀ ਆ, ਇੰਨੀ ਕੁ ਦਵਾਈ ਕੀ ਅਸਰ ਕਰੂ?
ਹਾਂ।
ਹੁੰਦਾ ਹੀ ਆ ਵੀ ਯਾਰ ਇਹ ਤਾਂ ਇੰਨੇ ਇੰਨੇ ਬੋਤਲਾਂ ਲੱਗਦੀ ਜਾਂਦੀਆਂ ਨੇ, ਬੈਠ ਗਈ ਗਾਂ ਦੇ, ਠੀਕ ਹੈ। ਪਰ ਜਦੋਂ ਦੋ ਪਾਊਚ ਆਪਾਂ ਨੇ ਪੁੜੀਆਂ ਦੋ ਦਿੱਤੀਆਂ ਨੇ ਆਪਾਂ, 200 ਗ੍ਰਾਮ ਕੈਲਸ਼ੀਅਮ ਤੇ 100 ਗ੍ਰਾਮ ਪੋਟਾਮੈਗ, ਤੇ ਦੋ ਪੁੜੀਆਂ ਇਹ ਦਿੱਤੀਆਂ ਨੇ, ਇੱਕ ਫਾਸਫੋਰਸ ਦਿੱਤਾ ਇਹਨੂੰ, ਤੇ ਇੱਕ ਆਪਾਂ ਨੇ ਜਿਹੜਾ ਸੀਗਾ ਵਿਟਾਮਿਨਸ ਨੇ, B12 ਵਗੈਰਾ, B complex ਤੇ B12 ਉਹ ਦਿੱਤੇ ਆ, ਠੀਕ ਹੈ। ਤਾਂ ਉਹਦੇ ਨਾਲ ਆਪਣੀ ਗਾਂ, ਦੇਖੋ ਆਪਣੇ ਕੋਲੇ ਦੋ ਫਾਇਦੇ ਹੋਏ ਨੇ। ਇੱਕ ਤਾਂ ਇਲਾਜ ਬਹੁਤ ਜ਼ਿਆਦਾ ਮਹਿੰਗਾ ਨਹੀਂ ਹੋਇਆ। ਸਾਡੇ ਕੋਲੇ ਥਰਮਾਮੀਟਰ ਵੀ ਹੈ ਨਹੀਂ ਸੀ, ਨਾ ਮੈਂ ਡਾਕਟਰ ਹਾਂ, ਨਾ ਇਹ ਕੋਈ ਬਹੁਤ ਪੁਰਾਣਾ ਫਾਰਮਰ ਹੈ ਜਿਹੜਾ ਵੀ ਮਾੜਾ ਮੋਟਾ ਟਰੀਟਮੈਂਟ ਕਰ ਲੈਂਦਾ ਹੋਊਗਾ, ਹਨਾ। ਸਾਡੇ ਕੋਲੇ ਜਦੋਂ ਆ ਕੇ ਮੈਂ ਦੇਖਿਆ, ਮੈਂ ਡਾਕਟਰ ਸਾਹਿਬ ਕਹਿੰਦੇ ਵੀ ਇਹਦਾ ਟੈਂਪਰੇਚਰ ਕਿੰਨਾ ਹੈ? ਸਾਡੇ ਦੋਹਾਂ ਕੋਲੇ ਥਰਮਾਮੀਟਰ ਵੀ ਹੈ ਨਹੀਂ ਸੀ।
ਹੈ ਨਹੀਂ।
ਇਹ ਕਾਤਰੋਂ ਤੋਂ ਜਾ ਕੇ ਲੈ ਕੇ ਆਇਆ। ਫਿਰ ਅਸੀਂ ਫਿਰ ਦੁਬਾਰਾ ਡਾਕਟਰ ਸਾਹਿਬ ਨੂੰ ਲਾਇਆ ਵੀ ਫੋਨ, ਇੰਨਾ ਟੈਂਪਰੇਚਰ ਆ। ਉਹ ਕਹਿੰਦੇ ਵੀ ਆਪਣੀਆਂ ਆਹ ਦੋ ਚੀਜ਼ਾਂ ਦੇ ਦਿਓ ਤੇ ਦੋ ਇਹਦੇ ਇੰਜੈਕਸ਼ਨ ਲਾ ਦਿਓ। ਮਤਲਬ ਆਪਾਂ 1000 ਕੁ ਰੁਪਏ ਦੇ ਵਿੱਚ ਗਾਂ ਨੂੰ ਬਿਲਕੁਲ ਓਕੇ ਕਰ ਲਿਆ ਤੇ ਔਰ ਦੂਸਰੇ ਦਿਨ ਹੀ ਉਹ ਦੁੱਧ ਤੇ ਵੀ ਜਾ ਪਹੁੰਚੀ। ਤਾਂ ਇਹ ਬਹੁਤ ਚੈਲੰਜਿੰਗ ਗੱਲ ਹੁੰਦੀ ਹੈ। ਇਹ ਜਿਹੜੀ ਸਾਰਾ ਇਨਸੀਡੈਂਟ ਹੈ, ਇਹ ਕਾਤਰੋਂ ਦਾ ਹੀ, ਆਪਣਾ ਰੜ ਪਿੰਡ ਦਾ ਹੀ ਹੈ, ਰੂੜਗੜ੍ਹ, ਠੀਕ ਹੈ। ਬਾਈ ਨੂੰ ਤੁਸੀਂ ਮਿਲ ਸਕਦੇ ਹੋ, ਬਾਈ ਦੇ ਦੋਸਤਾਂ ਨੂੰ ਮਿਲ ਸਕਦੇ ਹੋ, ਕਿਸੇ ਵੀ ਤਰੀਕੇ ਤੁਸੀਂ ਇਸ ਗੱਲ ਨੂੰ, ਕੱਲੀ ਕੱਲੀ ਗੱਲ ਨੂੰ ਮੈਂ ਜ਼ਿੰਮੇਵਾਰੀ ਨਾਲ ਕਰ ਰਿਹਾ, ਠੀਕ ਹੈ। ਤੇ ਇਹ ਮਤਲਬ ਇਹ ਹਰ ਇੱਕ ਗੱਲ ਨੂੰ ਤੁਸੀਂ ਕਿਸੇ ਵੀ ਤਰੀਕੇ ਕ੍ਰਾਸ ਚੈੱਕ ਕਰ ਸਕਦੇ ਹੋ। ਇਹਦੇ ਕੋਲੇ ਆ ਕੇ ਇਹਦੇ ਪਰਿਵਾਰ ਨੂੰ ਸੈਪਰੇਟਲੀ ਪੁੱਛ ਸਕਦੇ ਹੋ। ਸਾਰੇ ਫੈਮਿਲੀ ਮੈਂਬਰ ਇੱਥੇ ਹੀ ਬੈਠੇ ਸੀਗੇ, ਬਜ਼ੁਰਗ ਬੈਠੇ ਸੀਗੇ। ਤੇ ਇਹ ਜਿਹੜੀ ਅੱਜ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ ਵੀ ਜਿਹੜਾ ਨਿਊਟ੍ਰੀਸ਼ਨਿਸਟ ਹੈ, ਉਹਦੇ ਨਾਲ ਸਲਾਹ ਕਰਕੇ ਆਪਾਂ ਜੇ ਚੱਲੀਏ ਤਾਂ ਆਪਣਾ ਜਿਹੜਾ ਇਸ ਕਿੱਤੇ ਦੇ ਵਿੱਚੋਂ ਪ੍ਰੋਫਿਟ ਆ, ਉਹ ਵੱਧ ਸਕਦਾ ਹੈ। ਠੀਕ ਹੈ ਜੀ, ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।